ਕੋਈ ਗੱਲ ਨਹੀਂ, ਆਉਣਾ ਤਾਂ ਪਿੰਡਾਂ 'ਚ ਹੈ ਨਾ, ਸਰਕਾਰਾਂ ਨੇ ਸਾਡੇ ਕੋਲੇ ਆਉਣਾ।
ਜ਼ੋਰ ਹੈ ਇਹਨਾਂ ਦਾ।
ਪੂਰਾ ਜਲੂਸ ਕੱਢਾਂਗੇ ਅਸੀਂ ਪਿੰਡਾਂ 'ਚ ਇਹਨਾਂ ਦਾ ਰੱਜ ਕੇ। ਜਿੱਦਾਂ ਕਿਸਾਨ ਇਹਨੇ ਭਗਵੰਤ ਮਾਨ ਨੇ ਕਿਸਾਨਾਂ ਨਾਲ ਕਰਿਆ ਬਿਨਾਂ ਦੱਸੇ ਤੇ
ਤੂੰ ਸਾਡੇ ਦਸ ਕੂਲਰ
ਏਸੀ ਲਾ ਕੇ ਲੈ ਗਏ ਸਾਡੇ ਟਰਾਲੀਆਂ ਦੇ ਚੋਰ, ਸਿਲੰਡਰ ਚੱਕ ਲੈ ਗਏ।
ਏਸੀ ਲਾ ਲਏ ਟਰਾਲੀਆਂ ਤੇ, ਕੂਲਰ ਤੇ ਏਸੀ ਲਾ ਲਏ, ਸਾਡੇ ਸਿਲੰਡਰ ਚੱਕ ਲੈ ਗਏ ਇਹ ਚੋਰ, ਸਾਰਾ ਕੁਝ ਚੱਕ ਲੈ ਗਏ ਸਾਡਾ।
ਅੱਸੀ ਅੱਸੀ ਹਜ਼ਾਰ ਰੁਪਈਆ ਲੱਖ ਲੱਖ ਤਨਖਾਹ ਦਾ ਇਹਨਾਂ ਦਾ, ਇਹਨਾਂ ਢਿੱਡ ਨਹੀਂ ਭਰਦਾ ਆ ਇਹਨਾਂ ਦਾ ਹੈ।
ਸਾਡਾ ਇੰਨਾ ਸਮਾਨ ਚੱਕ ਲੈ ਗਏ ਜੀ ਚੱਲਦਾ।
ਇਹਦੇ ਉੱਪਰ ਨੂੰ ਵੀ ਪਹੁੰਚ ਗਿਆ, ਰੰਗੇ ਨੂੰ ਵੀ ਟੱਪ ਗਿਆ ਬਾਈ। ਇਹ ਬੇਅੰਤੇ ਬੁੱਚੜ ਦੀ ਰੂਹ ਆ ਗਈ ਇਹਦੇ ਵਿੱਚ। ਇਹਦਾ ਹਿਸਾਬ ਕਿਤਾਬ ਲੈਣਾ ਅਸੀਂ ਜ਼ਰੂਰ ਲੈਣਾ।
ਸ਼ੰਭੂ ਬਾਰਡਰ ਤੇ ਕਿਸਾਨ ਆਪਣਾ ਸਮਾਨ ਇਕੱਠਾ ਕਰ ਰਹੇ ਨੇ, ਜਿਹੜਾ ਸਮਾਨ ਤੋੜ ਦਿੱਤਾ ਗਿਆ ਸੀਗਾ। ਇਹ ਇੱਥੇ ਲੰਗਰ ਹੁੰਦਾ ਸੀਗਾ ਤੇ ਲੰਗਰ ਦਾ ਲੰਗਰ ਤੇ ਕੱਲ ਜਿਹੜਾ ਪੀਲਾ ਪੰਜਾ ਬੁਲਡੋਜ਼ਰ ਉਹ ਚੱਲਿਆਗਾ ਤੇ ਸਾਡੇ ਨਾਲ ਕਿਸਾਨ ਮੌਜੂਦ ਨੇ। ਬਾਬਾ ਜੀ, ਇਹ ਇੱਥੇ ਲੰਗਰ ਹੁੰਦਾ ਸੀਗਾ, ਲੰਗਰ ਖਿਲਾਉਂਦੇ ਹੁੰਦੇ ਸੀਗੇ, ਉਹ ਉਹਨੂੰ ਵੀ ਕੱਲ ਬੁਲਡੋਜ਼ਰ ਢਾਹ ਗਿਆ।
ਹਾਂ, ਲੰਗਰ ਲੰਗਰ ਖਿਲਾਉਂਦੇ ਤੇ। ਹਾਂ, ਸਭ ਢਾਹ ਗਿਆ ਜੀ, ਇੱਥੇ ਕੁਛ ਨਹੀਂ ਛੱਡਿਆ, ਸਾਰਾ ਕੁਛ ਇੱਥੇ ਖਤਮ ਕਰ ਗਿਆ। ਕੋਈ ਮਤਲਬ ਕੋਈ ਚੀਜ਼ ਨਹੀਂ ਛੱਡੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕੋਈ ਅਸੀਂ ਕੋਈ ਕਿਸੇ ਦੇ ਨਾਲ ਵੱਧ ਘੱਟ ਕੋਈ ਗੱਲ ਨਹੀਂ ਕਰੀ, ਕੋਈ ਕਿਸੇ ਨਾਲ ਕੋਈ ਅਹ, ਸ਼ਾਂਤੀ ਦੇ ਨਾਲ ਬੈਠੇ ਤੇ।
ਇਹ ਜਿਹੜਾ ਤੁਸੀਂ ਹੱਥ 'ਚ ਫੜਿਆ ਹੋਇਆ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦਾ ਜਿਹੜਾ ਮਤਲਬ ਹੈ ਪੂਰਾ, ਮੈਂ ਜਿਹੜਾ ਪੰਜਾਬੀ ਨਹੀਂ ਜਾਣਦਾ ਬੰਦਾ ਅੰਗਰੇਜ਼ੀ 'ਚ ਦੱਸਦਾ, ਤੇ ਪੀਸ ਲਵ ਇਹ ਸਾਰਾ ਮਤਲਬ ਹੈ ਇਹਦਾ।
ਹਾਂ,
ਤੇ ਹੁਣ ਦੇਖੋ ਤੁਸੀਂ ਕਿ ਇੱਥੇ ਸਾਰੀ ਦੁਨੀਆ ਨੂੰ, ਸਾਰੀ ਸੰਗਤ ਨੂੰ ਜਿਹੜਾ ਲੰਗਰ ਖਵਾਇਆ ਜਾਂਦਾ ਸੀ, ਪੁਲਿਸ ਵਾਲੇ ਆ ਜਾਂਦੇ ਸੀਗੇ, ਉਹਨਾਂ ਨੂੰ ਵੀ ਲੰਗਰ ਖਵਾਇਆ ਜਾਂਦਾ ਸੀ, ਕੋਈ ਵੀ ਸਭ ਨੂੰ ਲੰਗਰ ਖਵਾਇਆ ਜਾਂਦਾ ਸੀ।
ਕੋਈ ਵੀ ਆਉਂਦਾ ਤਾਂ ਸਭ ਨੂੰ ਖਿਲਾਉਂਦੇ ਲੰਗਰ।
ਅੱਜ ਕੱਲ ਪੁਲਿਸ ਦੇ ਪੀਲੇ ਪੰਜੇ ਨੇ ਉਸ ਲੰਗਰ ਨੂੰ ਵੀ ਢਾਤਾ ਗਾ।
ਹਾਂ ਹਾਂ।
ਤੇ ਇਹ ਬਾਈ ਹੋਰੀ ਪੈਪ ਜਿਹੜੀ ਟੁੱਟੀਆਂ ਹੋਈਆਂ ਨੇ ਉਹਨਾਂ ਨੂੰ ਸਿੱਧਾ ਕਰ ਰਹੇ ਨੇ, ਉਹਨਾਂ ਨੂੰ ਜੇ ਅੱਗੇ ਕੰਮ ਆ ਜਾਣ। ਤੇ ਉਹ ਬਾਬਾ ਜੀ ਬਜ਼ੁਰਗ ਲੱਗੇ ਹੋਏ ਨੇ, ਤੁਸੀਂ ਦੇਖੋ ਉਹ ਪੈਪਾਂ ਨੂੰ ਸਿੱਧਾ ਕਰਨ ਵਾਸਤੇ। ਬਾਬਾ ਜੀ, ਕਿ ਇਹਨੂੰ ਚੱਕੇ ਰੱਖ ਰਹੇ ਹੋ ਜੀ?
ਟਰਾਲੀ ਪਰ ਰੱਖੋ, ਟਰਾਲੀ ਪਰ।
ਟਰਾਲੀ ਤੇ ਰੱਖ ਰਹੇ ਹੋ ਜੀ?
ਹਾਂ ਜੀ, ਹਾਂ, ਟਰਾਲੀ ਤੇ ਜੀ।
ਕਿਹੜੇ ਪਿੰਡ ਦੇ ਹੋ ਬਾਈ ਜੀ?
ਇਹ ਮੀਆਂਪੁਰ ਹੈ ਜੀ।
ਅੱਛਾ, ਮੀਆਂਪੁਰ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਤੋਂ।
ਹਾਂ, ਸ਼ੇਰੇ ਪੰਜਾਬ। ਹਾਂ ਜੀ, ਹਾਂ ਜੀ, ਹਾਂ, ਸ਼ੇਰੇ ਰੋਪੜ ਜ਼ਿਲ੍ਹਾ ਔਰ ਮੋਹਾਲੀ ਜ਼ਿਲ੍ਹਾ।
ਰੋਪੜ ਜ਼ਿਲ੍ਹਾ ਔਰ ਮੋਹਾਲੀ ਜ਼ਿਲ੍ਹਾ ਜੀ, ਆਹ ਪੰਜਾਬ ਦੇ
ਅੱਛਾ, ਇਹ ਜਿਹੜਾ ਹੁਣ ਕਿਹਾ ਜਾ ਰਿਹਾ ਹੈਗਾ ਕਿ ਅੰਦੋਲਨ ਖਤਮ ਹੋ ਗਿਆ, ਕਿਸਾਨ ਅੰਦੋਲਨ ਤਾਂ ਕਿਸਾਨਾਂ ਨੂੰ ਭਜਾਤਾ, ਇਹ ਤੁਸੀਂ
ਹਾਂ ਜੀ, ਹਾਂ।
ਬਾਈ ਜੀ ਕੋਈ ਕਿਸਾਨ ਨਹੀਂ ਭਜਾਏ ਹੈਗੇ ਜੀ। ਸਾਡੇ ਡੱਲੇਵਾਲ ਸਾਹਿਬ ਆ ਜਾਣ, ਸਾਡੇ ਜਿੰਨੇ ਬੜੇ ਲੀਡਰ ਸੀ ਉਹਨਾਂ ਨਾਲ ਫੈਸਲਾ ਕਰਕੇ ਕੋਈ ਨਾ ਕੋਈ ਜਿਹੜਾ ਕੋਈ ਦ੍ਰਿੜ ਨਾਲ ਵਧੀਆ ਆਪਣਾ ਕੋਈ ਦ੍ਰਿੜਤਾ ਨਾਲ ਫੈਸਲਾ ਲਵਾਂਗੇ ਜੀ।
ਅੰਦੋਲਨ ਖਤਮ ਨਹੀਂ ਹੋਇਆ
ਅੰਦੋਲਨ ਕੋਈ ਖਤਮ ਨਹੀਂ ਹੋਇਆ ਜੀ, ਅੰਦੋਲਨ ਚੱਲੂਗਾ ਸ਼ੁਰੂ, ਚੱਲ ਜਿਵੇਂ ਚੱਲਦਾ ਉਕਣਾ ਚੱਲੂਗਾ ਜੀ।
ਜੀ।
ਇਹ ਤਾਂ ਧੱਕਾ ਜਿਹੜਾ ਕਰਕੇ ਕਰ ਗਈ ਸਰਕਾਰਾਂ, ਕੋਈ ਗੱਲ ਨਹੀਂ ਜੀ। ਬੰਦੇ ਸਾਡੇ ਲੀਡਰ ਨੇ ਉੱਥੇ ਮੀਟਿੰਗ ਦੇ ਬਹਾਨੇ ਫੜ ਲਏ ਜੀ ਉੱਥੇ। ਭਗਵੰਤ ਮਾਨ ਦੇ ਬਾਰੇ ਕੀ ਕਹਿਣਾ ਜੀ? ਭਗਵੰਤ ਮਾਨ ਨੇ ਤਾਂ ਜਿੰਨਾ ਲੋਕਾਂ ਨੇ ਆਸਾਂ ਉਮੀਦਾਂ ਨਾਲ ਬਣਾਇਆ ਤਾਂ ਉਹਨਾਂ ਇਹ ਸਾਡੇ ਲੋਕਾਂ ਦੇ ਖਿਲਾਫ ਨਿਕਲਿਆ ਜੀ। ਹੁਣ ਪਿੰਡਾਂ 'ਚ ਇਲੈਕਸ਼ਨ ਹੋ ਰਹੀ ਸੰਮਤੀ ਜ਼ਿਲ੍ਹਾ ਤੋਂ, ਲੋਕਾਂ ਨੂੰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਜੀ।
ਤਾਂ ਤੁਸੀਂ ਦੇਖ ਰਹੇ ਹੋ ਕਿਵੇਂ ਲੋਕਾਂ 'ਚ ਰੋਹ ਹੈਗਾ। ਜਿਵੇਂ ਜੇ ਆਪਾਂ ਗੱਲ ਕਰੀਏ, ਇੱਥੇ ਵੀ ਜਿਹੜੇ ਲੋਕ ਨੇ ਉਹ ਖੜੇ ਨੇ। ਬਾਬਾ ਜੀ ਕਹਿ ਰਹੇ ਨੇ ਕਿ ਅੰ- ਅੰਦੋਲਨ ਖਤਮ ਹੋ ਗਿਆ, ਅੰਦੋਲਨ ਤਾਂ ਖਤਮ ਹੋ ਗਿਆ, ਕਿਸਾਨ ਕਿਸਾਨਾਂ ਨੂੰ ਭਜਾਤਾ।
ਹੈ।
ਅੰਦੋਲਨ ਕੋਈ ਖਤਮ ਨਹੀਂ ਹੋਇਆ, ਕੋਈ ਗੱਲ ਨਹੀਂ, ਚੱਕ ਕੇ ਇਹਨਾਂ ਨੇ ਸਾਨੂੰ ਭੇਜਤਾ, ਕੋਈ ਗੱਲ ਨਹੀਂ।
ਅੰਦੋਲਨ ਨਹੀਂ ਖਤਮ ਹੋਇਆ, ਜ਼ੋਰ ਹੈ ਇਹਨਾਂ ਦਾ।
ਆਉਣਾ ਤਾਂ ਪਿੰਡਾਂ 'ਚ ਹੈ ਨਾ ਸਰਕਾਰਾਂ ਨੇ, ਸਾਡੇ ਕੋਲੇ ਆਉਣਾ। ਇਹ ਸਾਡੀਆਂ ਬਣਾਈਆਂ ਵਾ ਸਰਕਾਰਾਂ, ਇਹ ਕਿਤੇ ਉੱਪਰ ਤੇ ਨਹੀਂ ਆਈਆਂ ਸਰਕਾਰਾਂ, ਸਾਡੀ ਹੀ ਬਣਾਈ ਵੀ ਸਰਕਾਰ ਹੈ ਇਹ।
ਪਬਲਿਕ ਦੇ ਉੱਪਰ ਨੂੰ ਨਹੀਂ ਹੁੰਦੀ।
ਕੋਈ ਗੱਲ ਨਹੀਂ, ਸਾਡੇ ਕੋਲੇ ਆਉਣਾ ਨਾ, ਫਿਰ ਵੋਟਾਂ ਲੈਣ ਨਹੀਂ ਆਉਣਾ। ਆਈ ਸਤਾਈ ਫੇਰ ਫਿਰ ਦੱਸਾਂਗੇ ਕਿਆ ਕਰਨਾ ਅਸੀਂ।
ਉਹ ਬਲਾਕ ਸੰਮਤੀ ਦੀਆਂ ਵੋਟਾਂ ਮੂਹਰੇ, ਜਿਹੜੀ ਉਹ ਬਲਾਕ ਸੰਮਤੀ ਦੇ ਹੁਣ ਵੋਟਾਂ ਆਉਣੀਆਂ, ਇਹਦੇ ਵਿੱਚ ਇਹਨਾਂ ਸਰਕਾਰਾਂ ਨੂੰ ਨਤੀਜਾ ਭੁਗਤਣਾ ਪੈਣਾ। ਅਸੀਂ ਪਿੰਡਾਂ 'ਚ ਚੌਕਸ ਕਰਾਂਗੇ ਆਪਣੇ ਕਿਸਾਨਾਂ ਨੂੰ, ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾਊਗਾ। ਪੂਰਾ ਜਲੂਸ ਕੱਢਾਂਗੇ ਅਸੀਂ ਪਿੰਡਾਂ 'ਚ ਇਹਨਾਂ ਦਾ ਰੱਜ ਕੇ। ਜਿੱਦਾਂ ਕਿਸਾਨ ਇਹਨੇ ਭਗਵੰਤ ਮਾਨ ਨੇ ਕਿਸਾਨਾਂ ਨਾਲ ਕਰਿਆ ਬਿਨਾਂ ਦੱਸੇ ਤੇ ਟਾਈਮ ਦੇਣਾ ਚਾਹੀਦਾ ਤਾਂ ਕਿਸਾਨਾਂ ਨੇ ਚੱਕੇ ਦੇਣਾ ਤਾਂ ਕੋਈ ਗੱਲ ਨਹੀਂ, ਠੀਕ ਹੈ।
ਉਹ ਦੱਸੋ, ਉਹ ਚੀਜ਼ ਦਾ ਉਹ ਚੀਜ਼ ਦਾ ਕਿਆ ਕਸੂਰ ਹੈ?
ਐਡਾ ਨੁਕਸਾਨ ਕਰਿਆ, ਕੂਲਰ ਵਿੱਚ ਪਏ ਉਹਦੇ।
ਉਹ ਚੀਜ਼ ਦਾ ਕਿਆ ਕਸੂਰ ਹੈ? ਕੂਲਰ ਵੀ ਵਿੱਚ ਪਏ ਆ, ਸਮਾਨ ਵੀ ਸਾਰਾ ਵਿੱਚ ਪਿਆ। ਉਹ ਦੇਖੋ, ਉਹ ਦੇਖੋ, ਤੋੜ ਤੋੜ ਕੇ ਸੱਟਤੇ ਹੇਠਾਂ। ਕਿਆ ਕਸੂਰ ਹੈ ਉਹਨਾਂ ਦਾ? ਤੋੜ ਤੋੜ ਕੇ ਥੱਲੇ ਮਾਰੇ ਭਗਾ ਕੇ, ਕਿਆ ਕਸੂਰ ਹੈ ਇਹਨਾਂ ਦਾ? ਇਹਨਾਂ ਨੇ ਕਿਆ ਮਾੜਾ ਕਰਤਾ ਸਾਡਾ? ਹੁਣ ਤਾਂ ਸਾਡਾ ਕਿਆ ਕਸੂਰ ਤਾਂ ਅਸੀਂ ਰੋਟੀ ਖਿਲਾਉਂਦੇ ਰਹੇ ਇਹਨਾਂ ਨੂੰ ਸਾਲ। ਸਾਡਾ ਆਹ ਕਸੂਰ ਤਾਂ ਪੂਰੇ ਚੁੱਲ੍ਹੇ 'ਤੇ ਅਸੀਂ ਰੋਟੀ ਖਿਲਾਉਂਦੇ ਰਹੇ ਨਾ ਸਰਕਾਰ ਸਾਲ ਇੱਕ, ਤਾਂ ਆਹ ਕਸੂਰ ਤਾਂ ਤਾਂ ਸਾਡੇ ਕੋਲ ਆਹ ਕੁਛ ਕਰਿਆ ਨਾ ਰਾਤ ਨੂੰ ਸਾਡਾ ਸਾਰਾ।
ਹੁਣ ਗਾਹਾਂ ਨੂੰ ਚਾਹੇ ਪੁਲਿਸ ਵਾਲੇ ਆ ਚਾਹੇ ਕੋਈ ਵੀ ਆ, ਅਸੀਂ ਲੰਗਰਾਂ 'ਚ ਨਹੀਂ ਇਹਨਾਂ ਨੂੰ ਵੜਨ ਦਿੰਦੇ। ਇਹਨਾਂ ਨੂੰ ਬਾਹਾਂ ਤੇ ਫੜ ਫੜ ਕੇ ਬਾਹਰ ਕੱਢਾਂਗੇ ਲੰਗਰਾਂ 'ਚ ਅਸੀਂ ਬਿਲਕੁਲ। ਅਸੀਂ ਸਾਡੇ ਨਾਲ ਖਾ ਕੇ ਸਾਡੇ ਗਲੇ ਧੱਕਾ ਕਰਦੇ ਆ।
ਸਾਡੇ ਰਾਤ ਪਹਿਲਾਂ ਸਾਡੇ ਬੰਦੇ ਜਿਹੜੇ ਉਰੇ ਬੈਠੇ ਨੇ ਚੱਕੇ ਚੱਕ ਕੇ ਭੇਜੇ, ਚੱਕ ਕੇ ਲੈ ਗਏ ਲੱਦਾ ਕੇ ਗੱਡੀਆਂ 'ਚ। ਉਹਦੇ ਬਾਅਦ ਰਾਤ ਨੂੰ ਸਾਡੇ ਦਸ ਕੂਲਰ
ਏਸੀ ਲਾ ਕੇ ਲੈ ਗਏ ਸਾਡੇ ਟਰਾਲੀਆਂ ਦੇ ਚੋਰ, ਸਿਲੰਡਰ ਚੱਕ ਲੈ ਗਏ।
ਏਸੀ ਲਾ ਲਏ ਟਰਾਲੀਆਂ ਤੇ, ਕੂਲਰ ਤੇ ਏਸੀ ਲਾ ਲਏ, ਸਾਡੇ ਸਿਲੰਡਰ ਚੱਕ ਲੈ ਗਏ ਇਹ ਚੋਰ, ਸਾਰਾ ਕੁਝ ਚੱਕ ਲੈ ਗਏ ਸਾਡਾ।
ਅੱਸੀ ਅੱਸੀ ਹਜ਼ਾਰ ਰੁਪਈਆ ਲੱਖ ਲੱਖ ਤਨਖਾਹ ਦਾ ਇਹਨਾਂ ਦਾ, ਇਹਨਾਂ ਢਿੱਡ ਨਹੀਂ ਭਰਦਾ ਇਹਨਾਂ ਦਾ ਹੈ।
ਸਾਡਾ ਇੰਨਾ ਸਮਾਨ ਚੱਕ ਲੈ ਗਏ ਜੀ। ਇਸ ਇਹ ਜਿਹੜੀ ਇਹਨਾਂ ਸਰਕਾਰ ਨੇ ਕਰਤੂਤ ਕਰੀ ਹੈ, ਇਹਦਾ ਇਲਜ਼ਾਮ ਭੁਗਤਣਾ ਪੈਣਾ। ਵੋਟਾਂ ਆਉਣੇ ਵਾਲੀਆਂ, ਕੋਈ ਗੱਲ ਨਹੀਂ, ਅਸੀਂ ਫਿਰ ਪਿੰਡਾਂ 'ਚ ਜਵਾਬ ਦੇਵਾਂਗੇ ਇਹਨਾਂ ਨੂੰ ਵੀ ਕਿਆ ਹੁੰਦਾ।
ਰੰਗੇ ਦੇ ਉੱਪਰ ਨੂੰ ਵੀ ਪਹੁੰਚ ਗਿਆ, ਰੰਗੇ ਨੂੰ ਵੀ ਟੱਪ ਗਿਆ ਬਾਈ। ਇਹ ਬਿਆੰਤੇ ਬੁੱਚੜ ਦੀ ਰੂਹ ਆ ਗਈ ਇਹਦੇ ਵਿੱਚ। ਇਹਦਾ ਹਿਸਾਬ ਕਿਤਾਬ ਲੈਣਾ ਅਸੀਂ ਜ਼ਰੂਰ ਲੈਣਾ, ਕਹਿ ਕੇ ਲਵਾਂਗੇ ਇਹਨਾਂ ਦੇ ਹਿਸਾਬ ਕਿਤਾਬ, ਠੀਕ ਹੈ ਕਿ ਨਹੀਂ?
ਇਹ ਤਾਂ ਜਦੋਂ ਦੋ ਹਜ਼ਾਰ ਵੀਹ ਇੱਕੀ ਚ ਦਿੱਲੀ ਵਾਲਾ ਅੰਦੋਲਨ ਸੀ, ਉਦੋਂ ਵੀ ਗਿਆਰਾਂ ਮੀਟਿੰਗਾਂ ਹੋਈਆਂ ਦਿੱਲੀ ਸਰਕਾਰ ਨਾਲ ਦਿੱਲੀ 'ਚ, ਉਹਦੇ ਉਸ ਟਾਈਮ ਵੀ ਨਹੀਂ ਕਿਸਾਨਾਂ ਨੂੰ ਐ ਗ੍ਰਿਫਤਾਰ ਕੀਤਾ ਗਿਆ ਸੀਗਾ ਮੀਟਿੰਗ ਤੋਂ ਬਾਅਦ।
ਜੀ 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 ਹਾਂਜੀ ਹਾਂਜੀ।
ਇਹ ਤਾਂ ਪੰਜਾਬ ਸਰਕਾਰ ਨੇ ਤਾਂ ਜਮਾ ਹੀ।
ਇਹ ਸਰਕਾਰ ਦਿੱਲੀ ਦੀ ਕਠਪੁਤਲੀ ਬਣ ਕੇ ਨੱਚਦੀ ਹੈ। ਹੁਣ ਝਾਂਜਰਾਂ ਹੀ ਰਹਿ ਗਈਆਂ ਤੇ ਬਾਕੀ ਪਾਉਣੇ ਵਾਲੀਆਂ ਉਹ ਇਹਦੇ ਵਿੱਚ ਸੈਂਟਰ ਸਰਕਾਰ ਨੇ ਪਾਤੀਆਂ। ਹੁਣ ਇਹ ਨੱਚੂਗਾ ਉਹਨਾਂ ਦੇ ਸਾਹਮਣੇ, ਠੀਕ ਹੈ ਕਿ ਨਹੀਂ? ਉਹ ਤੋਂ ਬਾਅਦ ਇਹਨੇ ਜੋ ਕਰਿਆ ਨੁਕਸਾਨ, ਇਹਨੂੰ ਹਰਜਾਨਾ ਆਉਣ ਵਾਲੇ ਵੋਟਾਂ 'ਚ ਇਹਨੂੰ ਭੁਗਤਣਾ ਪਊਗਾ। ਅਸੀਂ ਭੁੱਲਦੇ ਨਹੀਂ, ਅਸੀਂ ਤਾਂ ਹੁਣ ਤੱਕ ਹੋਰ ਚੁਰਾਸੀਆਂ ਐਰਾ ਵਗੈਰਾ ਉਹ ਨਹੀਂ ਭੁੱਲੇ, ਤਾਂ ਹੁਣ ਵਾਲੇ ਦਾ ਕਿਆ ਭੁੱਲਣਾ ਅਸੀਂ, ਠੀਕ ਹੈ ਨੀ? ਹੁਣ ਤਾਂ ਟਾਈਮ ਹੀ ਥੋੜ੍ਹਾ ਜਿਹਾ ਰਹਿ ਗਿਆ, ਟਾਈਮ ਹੀ ਬਾਈ ਥੋੜ੍ਹਾ ਜਿਹਾ ਰਹਿ ਗਿਆ। ਆਉਣੇ ਵਾਲੇ ਟਾਈਮ 'ਚ ਇਹਨੂੰ ਹਰਜਾਨਾ ਭੁਗਤਣਾ ਪਊਗਾ। ਦਿੱਲੀ ਦਾ ਸਾਫ਼ ਹੋ ਗਿਆ, ਪੰਜਾਬ 'ਚ ਸਾਫ਼ ਹੋ ਜਾਣਾ ਇਹਨਾਂ ਨੇ।
ਇਹ ਦੇਖੋ ਜੀ, ਜ- ਬਜ਼ੁਰਗ, ਇਹ ਲੰਗਰ ਦੀਆਂ ਪੈਪਾਂ ਸੀਗੀਆਂ, ਇਹਨਾਂ ਨੂੰ ਸਿੱਧੀਆਂ ਕਰ ਰਹੇ ਨੇ ਤਾਂ ਕਿ ਲੱਦ ਕੇ ਲੈ ਕੇ ਜਾਇਆ ਜਾ ਸਕੇ।
ਬਾਕੀ ਅਸੀਂ ਅੰਦੋਲਨ ਦੁਬਾਰਾ, ਅਸੀਂ ਦ- ਅੰਦੋਲਨ ਖਤਮ ਨਹੀਂ ਕਰਿਆ, ਅਸੀਂ ਦੁਬਾਰਾ ਅੰਦੋਲਨ ਲਾਉਂਗੇ, ਹੋਰ ਵੱਧ ਚੜ੍ਹ ਕੇ ਲਾਉਂਗੇ। ਜਿਹੜੇ ਸਿੱਖ ਕੌਮ ਹੈ, ਪੰਜਾਬ ਹੈ, ਮਰਦਾ ਨਹੀਂ ਹੈਗਾ। ਇਹਨਾਂ ਨੂੰ ਮਾਰ ਕੇ ਫਿਰ ਮਰਾਂਗੇ ਅਸੀਂ, ਜੇ ਮਰਨਾ ਵੀ ਹੋਇਆ। ਕੋਈ ਗੱਲ ਨਹੀਂ, ਅਸੀਂ ਤਾਂ ਖਾਧੀ ਪੀਤੀ ਉਮਰਾਂ ਸਾਡੀਆਂ, ਕੋਈ ਸਾਨੂੰ ਪਰਵਾਹ।
ਭਗਵੰਤ ਮਾਨ ਕਹਿ ਰਿਹਾ ਹੈਗਾ ਕਿ ਸ਼ਹਿਰੀ ਜਨਤਾ ਪਰੇਸ਼ਾਨ ਸੀ, ਇਸ ਕਰਕੇ ਇਹਨਾਂ ਨੂੰ ਉਜਾੜ
ਉਹ ਨਹੀਂ, ਸ਼ਹਿਰੀ ਦਾ ਕੋਈ ਗੱਲ ਨਹੀਂ, ਇੱਕ ਰੋਡ ਖੋਲ ਲੈਂਦੇ, ਕੋਈ ਐਡੀ ਤਕਲੀਫ ਨਹੀਂ ਸੀ ਸ਼ਹਿਰਾਂ ਨੂੰ ਵੀ। ਚਲੋ ਜਿਹੜਾ ਉਹ ਤਾਂ ਹੈ ਹੀ ਹੈ ਮਾੜਾ ਮੋਟਾ ਪਰੇਸ਼ਾਨੀ ਦਾ। ਦੇਖੋ, ਜਦ ਹੱਕ ਲੈਣੇ ਆ ਉਹ ਝੱਲਣੀ ਪੈਂਦੀ ਹੈ ਨਾ। ਹੱਕ ਤਾਂ ਚਲੋ ਅੱਜ ਕਿਸਾਨਾਂ ਦੇ ਆ, ਕੱਲ੍ਹ ਨੂੰ ਦੁਕਾਨਦਾਰਾਂ ਦੇ ਖੋਹੇ ਜਾਣੇ ਆ। ਅੱਜ ਦੁਕਾਨਦਾਰ ਚੁੱਪ ਬੈਠੇ ਆ, ਦੁਕਾਨਦਾਰਾਂ ਨੂੰ ਵੀ ਬਾਅਦ 'ਚ ਪਤਾ ਲੱਗਣਾ। ਅੱਜ ਜਿੱਦਾਂ ਅਡਾਨੀ ਅੰਬਾਨੀ ਵਾਲੇ ਦੇ ਰੋਡ ਚੱਲ ਗਏ ਆ, ਮਾਲ ਖੁੱਲਦੇ ਬੜੇ ਬੜੇ, ਉਹਦੇ ਬਾਅਦ ਪਤਾ ਲੱਗੂਗਾ ਨਾ ਵੀ ਦੁਕਾਨਦਾਰਾਂ ਨੂੰ ਕਿਆ ਭਾਅ ਵੇਚਦੀ ਹੈ, ਠੀਕ ਹੈ ਕਿ ਨਹੀਂ? ਉਹਦੇ ਬਾਅਦ ਪਤਾ ਲੱਗਣਾ। ਕੱਲੇ ਕੱਲੇ ਮਾਲ ਮਾ ਸਾਰਾ ਪੂਰੇ ਪੂਰੇ ਸ਼ਹਿਰ ਦਾ ਸਮਾਨ ਆ ਜਾਂਦਾ ਇੱਕ ਦਾ, ਸੂਈ ਤੇ ਲੈ ਕੇ ਸਾਰਾ ਤੁਹਾਨੂੰ ਗੱਡੀ ਤੱਕ ਉਹਦੇ ਵਿੱਚ ਮਿਲਣੀ ਹੈ ਸਾਰੀ, ਉਹ ਮੌਲਾਂ ਦੇ ਵਿੱਚ ਹੀ ਮਿਲਣੀ ਹੈ। ਜਿਹੜੇ ਛੋਟੇ ਦੁਕਾਨਦਾਰ ਇਹ ਨਾ ਸੋਚਣ ਵੀ ਸਾਡਾ ਘਰ ਬੈਠਿਆਂ ਦਾ ਸਾਡਾ ਕੁਛ ਮਤਲਬ ਅਸੀਂ ਕੁਛ ਉਹ ਹੋਣਾ ਨਹੀਂ, ਸਾਡਾ ਫਾਇਦਾ ਨਹੀਂ ਹੋਣਾ। ਇਹ ਤਾਂ ਬਾਅਦ ਚ ਪਤਾ ਲੱਗਣਾ, ਜਿੱਦਾਂ ਅਡਾਨੀ ਅਡਾਨੀ ਦੇ ਸਾਰਾ ਕੁਝ ਚੱਲ ਗਿਆ, ਇਹਨਾਂ ਨੇ ਫਿਰ ਪਛਤਾਉਣਾ, ਮੱਥੇ ਜੱਤ ਮਾਰਨਾ ਇਹਨਾਂ ਨੇ ਬਾਈ।
ਤਾਂ ਸੁਸਾਇਟੀ 'ਚ ਕੁਝ ਵੀ ਆਈਸੋਲੇਸ਼ਨ 'ਚ ਨਹੀਂ ਹੁੰਦਾ। ਕੱਲਾ ਇਹ ਕਿਸਾਨਾਂ ਦਾ ਧਰਨਾ ਨਹੀਂ ਸੀਗਾ, ਇਹ ਸਾਰੇ ਸਮਾਜ ਦਾ ਧਰਨਾ ਸੀਗਾ, ਪਰ ਕਿਸਾਨਾਂ ਨੂੰ ਉਜਾੜ ਦਿੱਤਾ ਗਿਆ ਇਹ ਕਹਿ ਕੇ ਕਿ ਇਹ ਇਹਦੇ ਕਰਕੇ ਪੰਜਾਬ ਦੇ ਬਿਜ਼ਨਸ ਨੂੰ ਨੁਕਸਾਨ ਹੋ ਰਿਹਾ। ਪੰਜਾਬ ਦੇ ਬਿਜ਼ਨਸ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ ਸੀਗਾ, ਫਿਰ ਵੀ ਇਹਨਾਂ ਨੂੰ ਉਜਾੜ ਦਿੱਤਾ ਗਿਆ ਹੈਗਾ। ਸੁਸਾਇਟੀ 'ਚ ਜਿਹੜਾ ਪੇਂਡੂ ਤਬਕਾ ਸੀਗਾ, ਉਹ ਲਗਾਤਾਰ ਸੰਕਟ 'ਚ ਹੈਗਾ। ਸੰਕਟ ਤੋਂ ਬਾਹਰ ਨਿਕਲਣ ਵਾਸਤੇ ਇਹ ਧਰਨਾ ਲਾਇਆ ਹੋਇਆ ਸੀਗਾ, ਪਰ ਇਹਨਾਂ ਨੂੰ ਆਈਸੋਲੇਟ ਕਰਕੇ ਕਿਤੇ ਨਾ ਕਿਤੇ ਇਹ ਲੰਗਰ ਤੋੜ ਦਿੱਤਾ ਗਿਆ ਹੈਗਾ। ਸੁਸਾਇਟੀ 'ਚ ਕੁਝ ਵੀ ਆਈਸੋਲੇਸ਼ਨ 'ਚ ਨਹੀਂ ਹੁੰਦਾ। ਇਹਦਾ ਕਿਤੇ ਨਾ ਕਿਤੇ ਜਿਹੜਾ ਰਿਐਕਸ਼ਨ ਹੈ, ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲੂਗਾ ਅੱਗੇ। ਜਿਵੇਂ ਬਜ਼ੁਰਗ ਕਹਿ ਰਹੇ ਨੇ, ਇਲੈਕਸ਼ਨਾਂ 'ਚ ਪਿੰਡਾਂ 'ਚ ਜਾਣਾ ਹੈਗਾ ਸਰਕਾਰ ਨੇ, ਦੋ ਸਾਲ ਬਚੇ ਹੋਏ ਸਰਕਾਰ ਦੇ, ਉਦੋਂ ਵੀ ਭੁਗਤਣਾ ਪਊਗਾ ਸਰਕਾਰ ਨੂੰ। ਤੇ ਜਿਹੜਾ ਉਹ ਗਾਣਾ ਸੀਗਾ ਸਿੱਧੂ ਮੂਸੇਵਾਲੇ ਦਾ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਤਾਂ
ਨਹੀਂ, ਬਦਲਾ ਤਾਂ ਦੇਖੋ ਲੈਣਾ ਹੀ ਲੈਣਾ। ਹੁਣ ਅਸੀਂ ਨਹੀਂ ਲਾਉਂਗੇ, ਸਾਡੇ ਆਉਣ ਵਾਲੀ ਪੀੜ੍ਹੀਆਂ ਲੈ ਲੂੰਗੀਆਂ, ਠੀਕ ਹੈ ਕਿ ਨਹੀਂ? ਜਿਹੜਾ ਸਾਡੇ ਪੰਜਾਬੀਆਂ ਦੇ ਖੂਨ 'ਚ ਆ, ਉਹ ਤਾਂ ਬਦਲਾ ਤਾਂ ਲੈਣਾ ਹੀ ਲੈਣਾ। ਬਦਲੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਵੀ ਨਾ ਲਏ, ਹਨਾ। ਇਹ ਕਿਸਾਨਾਂ ਦਾ ਜਾਣੀ ਇਹ ਸਿਰਫ ਕਿਸਾਨਾਂ ਦੀਆਂ ਮੰਗਾਂ ਕ- ਮੰਗਾਂ ਦੀਆਂ, ਜੇ ਕਿਸਾਨਾਂ ਦੀਆਂ ਮੰਗਾਂ ਮੰਨ ਲੈਂਦੇ ਤਾਂ ਐਡੀ ਗੱਲ ਵੀ ਕੋਈ ਨਹੀਂ ਦੀ। ਕਣਕ ਤਾਂ ਸਾਰੇ ਹੀ ਖਾਂਦੇ ਆ, ਬੜੇ ਸਾਰੇ ਉੱਪਰ ਸਰ- ਸੈਂਟਰ ਸਰਕਾਰਾਂ ਵੀ ਖਾਂਦੇ ਆ, ਮੋਦੀ ਵੀ ਖਾਂਦਾ ਰੋਟੀ, ਰੋਟੀ ਤਾਂ ਸਾਰੇ ਹੀ ਖਾਂਦੇ ਆ, ਗਰੀਬ ਵੀ ਖਾਂਦਾ, ਅਮੀਰ ਵੀ ਖਾਂਦਾ। ਗੱਲ ਐਮ ਐਸ ਪੀ ਦੀ ਆ ਸਾਰੀ ਉਹ।
ਤੇ ਜਿਹੜਾ ਦੂਜਾ ਗਾਣਾ, ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਕੌਮ ਡਰੇ ਗੱਦਾਰਾਂ ਤੋਂ, ਤੋਂ ਤੁਸੀਂ ਆਪ ਹਿਸਾਬ ਲਾਓ ਕਿ ਕੌਮ ਨਾਲ ਗੱਦਾਰੀ ਕਿਹਨੇ ਕੀਤੀ ਹੈ, ਕਿਹਨੇ ਕਿਸਾਨਾਂ ਦੇ ਪਿੱਠ 'ਚ ਛੁਰਾ ਘੋਪਿਆ ਗਾ।